ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਦੁਪਹਿਰ ਦੇ 12 ਵਜੇ ਰਿਕਾਰਡ ਹੋ ਕੇ 4 ਸਤੰਬਰ 2025 ਨੂੰ ਆਪ ਜੀ ਤੱਕ ਪਹੁੰਚਦੀ ਹੋ ਰਹੀ ਹੈ। ਪਿਛਲਾ ਜਿਹੜਾ ਬਹੁਤ ਜ਼ਿਆਦਾ ਤਕੜਾ ਸਿਸਟਮ ਸੀ, ਉਹ ਲੰਘ ਚੁੱਕਿਆ। ਉਹਦੇ ਵਿੱਚੋਂ ਬਚੀ ਹੋਈ ਨਮੀ ਅੱਜ 4 ਸਤੰਬਰ ਨੂੰ ਜਿਹੜਾ ਇੱਕ ਅਗਲਾ ਸਿਸਟਮ ਇਸ ਟਾਈਮ MP ਦੇ ਉੱਪਰ ਮੌਜੂਦ ਆ ਤੇ ਜਿਹਦੀਆਂ ਹਵਾਵਾਂ ਘੁੰਮ ਕੇ ਆਪਣੇ ਤੱਕ ਪਹੁੰਚਦੀਆਂ ਹੋ ਰਹੀਆਂ ਨੇ ਤੇ ਇੱਕ 5-7 ਕਿਲੋਮੀਟਰ ਦੀ ਹਾਈਟ ਤੇ ਜਿਹੜੀ ਵੈਸਟਰਨ ਜੈਟ ਮੌਜੂਦ ਆ, ਇਹਨਾਂ ਦੇ ਟੱਕਰ ਦੇ ਨਾਲ ਨਾਲ ਅੱਜ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪਟਿਆਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਇੱਥੇ ਝੜੀਨੁਮਾ ਹਲਕਾ ਮੀਂਹ ਜਾਰੀ ਆ। ਕੁਝ ਖੇਤਰਾਂ 'ਚ ਦਰਮਿਆਨਾ ਤੇ ਕੁਝ ਖੇਤਰਾਂ 'ਚ ਮੀਂਹ ਦਰਮਿਆਨੇ ਤੋਂ ਥੋੜ੍ਹਾ ਜ਼ਿਆਦਾ ਵੀ ਪਿਆ ਗਾ। ਤੇ ਕੱਲ੍ਹ ਯਾਨੀ ਕਿ 5 ਸਤੰਬਰ ਨੂੰ ਇਹ ਸਿਸਟਮ ਡਾਊਨ ਰਹਿਣ ਦੇ ਆਸਾਰ ਨੇ ਪੰਜਾਬ ਦੇ ਵਿੱਚ, ਕਿਉਂਕਿ ਉੱਪਰਲੇ ਪੱਧਰ ਤੇ ਇੱਕ ਜਿਹੜਾ ਐਂਟੀ ਸਾਈਕਲੋਨਿਕ ਸਰਕੂਲੇਸ਼ਨ ਬਣਨ ਦੇ ਆਸਾਰ ਨੇ ਜਾਂ ਹਾਈ ਪ੍ਰੈਸ਼ਰ ਏਰੀਆ ਬਣਨ ਦੇ ਆਸਾਰ ਨੇ, ਜਿਹੜਾ ਕਿ ਇਹ ਸੈਂਟਰਲ ਇੰਡੀਆ ਦੇ ਉੱਪਰ ਘੁੰਮਦੇ ਹੋਏ ਸਿਸਟਮ ਨੂੰ ਥੋੜ੍ਹਾ ਜਿਹਾ ਦੱਖਣ ਵੱਲ ਧੱਕ ਕੇ ਰੱਖ ਸਕਦਾ ਗਾ। ਹਾਲਾਂਕਿ ਇਹ ਸਿਸਟਮ ਦੇ ਨਾਲ ਲਗਭਗ 8 ਤਰੀਕ ਤੱਕ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ, ਦੱਖਣੀ ਹਰਿਆਣੇ ਦੇ ਬਹੁਤੇ ਖੇਤਰਾਂ 'ਚ ਮੀਂਹ ਪੈਣ ਦੇ ਆਸਾਰ ਨੇ, ਪੱਛਮੀ ਹਰਿਆਣੇ ਦੇ ਬਹੁਤੇ ਖੇਤਰਾਂ 'ਚ ਮੀਂਹ ਪੈਣ ਦੇ ਆਸਾਰ ਨੇ। 6, 7 ਦੋਨੇ ਦਿਨ ਜਾਂ ਦੋਨਾਂ 'ਚੋਂ ਕਿਸੇ ਇੱਕ ਦਿਨ ਮਾਲਵੇ ਦੇ ਕਾਫੀ ਖੇਤਰਾਂ 'ਚ ਮੀਂਹ ਪੈਣ ਦੇ ਆਸਾਰ ਨੇ। ਜੇਕਰ ਕੱਲ੍ਹ ਨੂੰ ਉਹ anti cyclonic system high pressure area Punjab ਉੱਪਰ ਨਹੀਂ ਬਣਦਾ, ਤਾਂ ਜਿਹੜਾ ਇਹ ਸਿਸਟਮ MP ਨੂੰ ਹੋ ਕੇ ਰਾਜਸਥਾਨ ਨੂੰ ਗੁਜ਼ਰਨਾ, ਇਹ ਫਿਰ ਥੋੜ੍ਹਾ ਜਿਹਾ ਉੱਪਰ ਨੂੰ ਆ ਸਕਦਾ। ਫਿਰ ਇਹ ਪੁਆਧ ਏਰੀਆ, ਦੁਆਬਾ ਏਰੀਆ, ਮਾਝਾ ਏਰੀਆ, ਇਹਨਾਂ ਨੂੰ ਵੀ ਪ੍ਰਭਾਵਿਤ ਕਰ ਸਕਦਾ। ਪਰ ਪਹਾੜਾਂ ਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ ਤੇ ਉੱਤਰਾਖੰਡ, ਉਹਨਾਂ ਖੇਤਰਾਂ ਦੇ ਵਿੱਚ ਭਾਰੀ ਵਾਈਡ ਸਪਰੈਡ ਮੀਂਹ ਪੈਣ ਦੇ ਆਸਾਰ ਨਹੀਂ ਹੈਗੇ। ਮੌਨਸੂਨ ਦੀ ਰੁੱਤ ਚੱਲ ਰਹੀ ਹੈ, ਹਲਕਾ ਫੁਲਕਾ ਮੀਂਹ ਕਿਤੇ ਕਿਤੇ ਉੱਥੇ ਜਿਹੜਾ ਚੱਲਦਾ ਰਹਿਣ ਦੇ ਆਸਾਰ ਨੇ। ਪਹਿਲਾ ਸਿਸਟਮ ਸਿੱਧੇ ਰੂਪ ਦੇ ਵਿੱਚ ਪੰਜਾਬ ਦੇ ਪਹਾੜਾਂ ਨੂੰ ਪ੍ਰਭਾਵਿਤ ਕਰ ਗਿਆ, ਉਦੋਂ ਵੈਸਟਰਨ ਡਿਸਟਰਬੈਂਸ ਵੀ ਥੋੜ੍ਹੀ ਤਕੜੀ ਸੀ। ਮੌਜੂਦਾ ਸਿਸਟਮ ਕੇਂਦਰੀ ਭਾਰਤ ਤੋਂ ਸਿੱਧਾ ਰਾਜਸਥਾਨ ਨੂੰ ਗੁਜ਼ਰ ਰਿਹਾ, ਇਸ ਕਰਕੇ ਅਸਿੱਧੇ ਰੂਪ ਦੇ ਵਿੱਚ ਇਨਡਾਇਰੈਕਟ ਵੇ ਦੇ ਨਾਲ ਪੰਜਾਬ ਤੇ ਹਰਿਆਣਾ, ਯੂਪੀ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਅੱਜ ਸਮੇਤ ਆਉਂਦੇ 4 ਕੁ ਦਿਨ। ਤੇ ਅੱਜ ਮਾੜਾ ਮੋਟਾ ਮੀਂਹ ਪੰਜਾਬ ਦੇ ਵਿੱਚ ਪੈ ਰਿਹਾ, ਸ਼ਾਮ ਤੱਕ ਕੁਝ ਹੋਰ ਖੇਤਰਾਂ 'ਚ ਪੈਣ ਦੇ ਆਸਾਰ ਹੋਣਗੇ, ਪਰ ਫਿਰ ਵੀ ਅਗਲੇ 4 ਦਿਨਾਂ ਦੇ ਦੌਰਾਨ ਓਡੇ ਭਾਰੀ ਮੀਂਹ ਪੈਣ ਦੇ ਆਸਾਰ ਤਾਂ ਨਹੀਂ ਜਾਪਦੇ ਜਿੱਡੇ ਭਾਰੀ ਮੀਂਹ ਪਿਛਲੇ 4-5 ਦਿਨਾਂ ਦੇ ਦੌਰਾਨ ਪਹਾੜਾਂ 'ਚ ਜਾਂ ਪੰਜਾਬ ਦੇ ਵਿੱਚ ਪੈ ਗਏ ਨੇ। ਪਰ ਫਿਰ ਵੀ 6 ਤੇ 7 ਨੂੰ ਪੰਜਾਬ ਦੇ 70% ਖੇਤਰਾਂ 'ਚ ਮੀਂਹ ਪੈਣ ਦੇ ਆਸਾਰ ਨੇ, ਬਹੁਤੀਆਂ ਥਾਵਾਂ ਤੇ ਦਰਮਿਆਨਾ ਮੀਂਹ ਰਹਿਣ ਦੇ ਆਸਾਰ ਨੇ, ਪਰ ਕੋਈ ਹੋ ਸਕਦੇ ਨੇ ਇੱਕ ਦੋ ਜ਼ਿਲ੍ਹੇ ਜਾਂ ਇੱਕ ਦੋ ਤਹਿਸੀਲਾਂ ਜਿੱਥੇ ਦਰਮਿਆਨੇ ਤੋਂ ਭਾਰੀ ਮੀਂਹ ਵੀ ਦਰਜ ਹੋ ਸਕਦਾ। ਉਹ 6 ਨੂੰ ਹੋਊਗਾ ਜਾਂ 7 ਨੂੰ ਹੋਊਗਾ, ਕੁਦਰਤ ਜਾਣੀ ਜਾਣ, ਪਰ ਜਾਪ ਰਿਹਾ ਕਿ ਮਾਲਵੇ ਦੇ ਕੋਈ ਜ਼ਿਲ੍ਹੇ ਹੋਣਗੇ। ਇਹੀ ਸੂਰਤ ਹਾਲ ਕੇਂਦਰੀ ਤੇ ਦੱਖਣੀ ਹਰਿਆਣੇ ਦੇ ਵਿੱਚ ਰਹਿਣ ਦੇ ਆਸਾਰ ਜਿਹੜਾ ਜਾਪ ਰਹੇ ਨੇ। ਇਸ ਸਿਸਟਮ ਦੇ ਦੌਰਾਨ ਪਹਾੜਾਂ ਤੇ ਕੋਈ ਵੱਡੇ ਪੱਧਰ ਤੇ ਇੰਪੈਕਟ ਪੈਣ ਦਾ ਆਸਾਰ ਨਹੀਂ ਜਾਪ ਰਿਹਾ। ਜਿਵੇਂ ਸਿਸਟਮ ਇਹ MP ਤੋਂ ਰਾਜਸਥਾਨ, ਰਾਜਸਥਾਨ ਤੋਂ ਅੱਗੇ ਕੂਚ ਕਰਕੇ ਸਮਾਪਤ ਹੋਊਗਾ, ਤਾਂ ਇੱਕ ਵਾਰੀ ਧੁੱਪਾਂ ਖੁੱਲ੍ਹ ਜਾਣਗੀਆਂ, ਇੱਕ ਵਾਰੀ ਬੱਦਲਾਂ ਤੋਂ ਥੋੜ੍ਹੀ ਜਿਹੀ ਰਾਹਤ ਮਿਲੂਗੀ, ਤਾਂ ਜਿਹਦੇ ਨਾਲ ਹੁੰਮਸ ਦੇ ਵਿੱਚ ਤੇ ਤਾਪਮਾਨ ਦੇ ਵਿੱਚ ਇੱਕ ਵਾਰੀ ਵਾਧਾ ਹੋਣਾ ਸ਼ੁਰੂ ਹੋਊਗਾ ਤੇ ਮੀਂਹਾਂ ਦੇ ਵਿੱਚ ਇੱਕ ਵਾਰੀ ਗਿਰਾਵਟ ਆਊਗੀ। ਉਹ 8 ਤੋਂ ਸ਼ੁਰੂ ਹੋ ਸਕਦੀ ਹੈ ਜਾਂ 9, 10, 11, 12 ਨੂੰ ਹੋ ਸਕਦੀ ਹੈ। ਪਰ ਚੇਤੇ ਰਹੇ ਕਿ ਮੌਨਸੂਨ ਹਜੇ ਇੱਥੇ ਹੀ ਹੈ, ਮੌਨਸੂਨ ਹਜੇ ਇੱਥੋਂ ਵਾਪਸੀ ਨਹੀਂ ਕਰ ਰਹੀ। ਲਗਭਗ 20 ਸਤੰਬਰ ਤੱਕ ਤਾਂ ਇਹੋ ਜਾਪਦਾ, ਹੋ ਸਕਦਾ 30 ਸਤੰਬਰ ਤੱਕ ਚਲਿਆ ਜਾਵੇ, ਇਹ ਕੁਦਰਤ ਜਾਣੀ ਜਾਣਾ। ਸੋ ਕਦੇ ਵੀ ਇਹ ਕਲੀਅਰ ਕੱਟ ਨਹੀਂ ਕਿਹਾ ਜਾ ਸਕਦਾ ਕਿ ਕੱਲ੍ਹ ਨੂੰ ਮੌਸਮ ਖੁਸ਼ਕ ਰਹੂਗਾ। ਹਰ ਰੋਜ਼ ਮੀਂਹ ਪਊਗਾ, ਪਰ ਹਰ ਰੋਜ਼ ਦਾ ਮਤਲਬ ਇਹ ਨਹੀਂ ਕਿ ਸਾਰੀਆਂ ਥਾਵਾਂ ਤੇ ਮੀਂਹ ਪਊ। ਹਰ ਰੋਜ਼ ਦਾ ਮਤਲਬ ਇਹ ਨਹੀਂ ਕਿ ਸਾਰੀਆਂ ਥਾਵਾਂ ਤੇ ਦਰਮਿਆਨਾ ਮੀਂਹ ਪਊ। ਹਰ ਰੋਜ਼ ਦਾ ਮਤਲਬ ਇਹ ਨਹੀਂ ਕਿ ਸਾਰੀਆਂ ਥਾਵਾਂ ਤੇ ਭਾਰੀ ਮੀਂਹ ਪਊਗਾ। ਜਿਵੇਂ ਅੱਜ ਕੁਝ ਖੇਤਰਾਂ 'ਚ ਪੈ ਗਿਆ, ਕੱਲ੍ਹ ਨੂੰ ਅਸੀਂ ਕਹਿ ਰਹੇ ਹਾਂ 5 ਨੂੰ ਘੱਟ ਖੇਤਰੀ ਮੀਂਹ ਪੈਣ ਦੇ ਆਸਾਰ ਨੇ, ਤਾਂ ਕੱਲ੍ਹ ਨੂੰ ਕੁਝ ਖੇਤਰਾਂ 'ਚ ਹੋਣਗੇ ਆਸਾਰ। 6 ਤੇ 7 ਨੂੰ ਥੋੜ੍ਹਾ ਜਿਹਾ ਵਾਈਡ ਸਪਰੈਡ ਪੈਣ ਦੇ ਆਸਾਰ ਨੇ, ਤਾਂ 6 ਤੇ 7 ਨੂੰ ਕਾਫੀ ਏਰੀਆ ਕਵਰ ਕਰ ਸਕਦਾ। ਜੇ ਕਾਫੀ ਏਰੀਆ ਕਵਰ ਕਰੂਗਾ ਤਾਂ ਫਿਰ ਦਰਮਿਆਨਾ ਰਹਿਣ ਦੇ ਆਸਾਰ ਹੋਣਗੇ। ਜੇ 6-7 ਵਾਲਾ ਕੁਝ ਕੁ ਖੇਤਰਾਂ 'ਚ ਡਿੱਗ ਗਿਆ, ਫਿਰ ਉਹਨਾਂ ਖੇਤਰਾਂ 'ਚ ਭਾਰੀ ਪੈਣ ਦੇ ਆਸਾਰ ਹੋਣਗੇ, ਇਹ ਜਾਪ ਰਿਹਾ। ਤੇ ਜਿੱਥੇ ਦਰਿਆਵਾਂ ਨੇ ਆਪਦੇ ਕੰਢੇ ਵਾਲੇ ਇਲਾਕਿਆਂ ਨੂੰ ਜ਼ਿਆਦਾ ਪ੍ਰਭਾਵਿਤ ਕੀਤਾ ਹੋਇਆ, ਉਸ ਤੋਂ ਬਿਨਾਂ ਦਰਿਆਵਾਂ ਤੋਂ ਜਿਹੜੇ ਇਲਾਕੇ ਦੂਰ ਨੇ, ਜਿਵੇਂ ਮਲੇਰਕੋਟਲਾ ਹੋਇਆ, ਬਰਨਾਲਾ ਹੋਇਆ, ਸੰਗਰੂਰ ਹੋਇਆ, ਇਹਨਾਂ ਖੇਤਰਾਂ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਪਏ ਹੋਏ ਭਾਰੀ ਮੀਂਹ ਨੇ ਫਸਲਾਂ ਨੂੰ ਚੰਗੀ ਤਰ੍ਹਾਂ ਜਿਹੜਾ ਝੰਬਿਆ ਹੋਇਆ, ਸੜਕਾਂ ਦੇ ਉੱਪਰ ਪਾਣੀ ਤੁਰਿਆ ਫਿਰਦਾ। ਸੋ ਸਥਿਤੀ ਇੱਥੇ ਵੀ ਕੋਈ ਜਿਹੜੀ ਸੌਖੀ ਨਹੀਂ ਹੈਗੀ ਤੇ ਅਗਲੇ 4-5 ਦਿਨਾਂ ਦੇ ਦੌਰਾਨ ਮੀਂਹਾਂ ਤੋਂ ਕੋਈ ਖਾਸ ਰਾਹਤ ਮਿਲਦੀ ਜਾਪ ਨਹੀਂ ਰਹੀ। ਪਰ ਬਹੁਤਾ ਵੱਡਾ ਤਕੜਾ ਡਰਾਉਣਾ ਸਿਸਟਮ ਜਿਹੜਾ ਪਹਿਲਾਂ ਸੀ, ਇਹ ਓਡਾ ਡਰਾਉਣਾ ਸਿਸਟਮ ਜਿਹੜਾ ਨਹੀਂ ਲੱਗ ਰਿਹਾ। ਇਹ ਅਪਡੇਟ ਵੈਸਟਰਨ ਯੂਪੀ ਦੇ ਲਈ ਵੀ ਹੈ, ਦਿੱਲੀ ਦੇ ਵੀ ਲਈ ਹੈ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਲਈ ਹੈ। ਸੋ ਜੁੜੇ ਰਹੋ Mausam The Weather channel ਦੇ ਨਾਲ, ਵਾਰ-ਵਾਰ ਅਪਡੇਟ ਲੈ ਕੇ ਆਉਂਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।